ਪਹਿਲੀ ਗੱਲ ਤੇ ਆ ਵੀ ਬਿਕਰਮ ਸਿੰਘ ਮਜੀਠੀਆ ਜਿੰਨਾ ਮਰਜ਼ੀ ਰੌਲਾ ਪਾਈ ਜਾਵੇ, ਨਾ ਉਹਨੂੰ ਟਰਾਇਲ ਕੋਰਟ ਨੇ, ਨਾ ਉਹਨੂੰ ਹਾਈ ਕੋਰਟ ਨੇ, ਤੇ ਬੇਲ ਜਾ ਕੇ ਮਿਲੀ ਆ ਸੁਪਰੀਮ ਕੋਰਟ ਤੋਂ, ਉਹ ਵੀ 7 ਮਹੀਨਿਆਂ ਬਾਅਦ। 7 ਮਹੀਨਿਆਂ ਬਾਅਦ ਤੁਹਾਨੂੰ ਬੇਲ ਮਿਲਦੀ ਆ ਤੇ ਬਾਹਰ ਆ ਕੇ ਤੁਸੀਂ ਬੜ੍ਹਕਾਂ ਮਾਰਦੇ ਹੋ ਜੀ, ਮੈਂ ਬਾਂਹ ਸਰ੍ਹਾਣੇ ਦੇ ਕੇ ਸੌਂਦਾ ਸੀ, ਦੋ ਤਿੰਨ ਸਰ੍ਹਾਣੇ ਰੱਖਦਾ ਸੀ, ਇੱਕ ਗਿੱਟਿਆਂ ਥੱਲੇ, ਇੱਕ ਗੋਡਿਆਂ ਥੱਲੇ ਤੇ ਇੱਕ ਪੈਰ ਸਿਰ ਥੱਲੇ। ਜਿਹੜਾ ਸਿਰ ਥੱਲੇ ਰੱਖਿਆ ਹੁੰਦਾ ਸੀ ਉਹਦੇ ਤੇ ਮੇਰੀ ਘਰਵਾਲੀ ਦਾ ਨਾਂ ਲਿਖਿਆ ਹੁੰਦਾ ਸੀ, ਜਿਹੜਾ ਗੋਡਿਆਂ ਥੱਲੇ ਲਿਖਿਆ ਹੁੰਦਾ ਸੀ ਉੱਤੇ ਭਗਵੰਤ ਮਾਨ ਦਾ, ਤੇ ਜਿਹੜਾ ਗਿੱਟਿਆਂ ਥੱਲੇ ਲਿਖਿਆ ਹੁੰਦਾ ਸੀ ਦਿੱਲੀ ਵਾਲਿਆਂ ਦਾ, ਕੇਜਰੀਵਾਲ ਦਾ ਨਾਂ ਲਿਖੇ ਹੁੰਦੇ ਸੀ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਸਿਰਫ ਬੇਲ ਮਿਲੀ ਆ, ਕੇਸ ਚੋਂ ਬਰੀ ਨਹੀਂ ਹੋਏ। 790 ਕਰੋੜ ਦੇ ਵਕੀਲ ਨੇ ਕੱਲ੍ਹ ਸੁਪਰੀਮ ਕੋਰਟ ਨੂੰ ਦੱਸਿਆ ਵੀ ਸਾਡੇ ਕੋਲ ਜਿਹੜੇ ਅਸੀਂ ਤੱਥ ਇਕੱਠੇ ਕੀਤੇ ਉਹ 790 ਕਰੋੜ 90 ਕਰੋੜ ਦੇ ਨੇ। ਤੇ ਜਿਹੜੇ ਲੋਕ ਜਾ ਕੇ ਉੱਥੇ ਮਜੀਠੀਆ ਜਿੰਦਾਬਾਦ ਤੇ ਜੇਲ੍ਹ ਦੇ ਬਾਹਰ ਜਾ ਕੇ ਸਵਾਗਤ ਕਰਨ ਡਏ ਆ, ਕੀ ਉਹ ਪੰਜਾਬ ਦੇ ਦੁਸ਼ਮਣ ਨੇ? ਪੰਜਾਬ ਦੇ ਲੋਕਾਂ ਦੇ ਦੁਸ਼ਮਣ ਨੇ? ਇਹ 'ਚ ਸੱਚਾਈ ਕਿੰਨੀ ਹੈ, ਕੋਰਟ ਨੇ ਫੈਸਲਾ ਕਰਨਾ। ਲੇਕਿਨ ਇਹ ਤੇ ਕੰਧ ਤੇ ਲਿਖਿਆ ਸੱਚ ਹੈ ਨਾ ਵੀ ਸਾਡੀਆਂ ਕੋਰਟਾਂ ਫੈਸਲੇ ਕਰਦੀਆਂ, ਇਨਸਾਫ ਨਹੀਂ ਕਰਦੀਆਂ। ਇਹ ਤੇ ਸਿਰਫ ਫੈਸਲੇ ਹੁੰਦੇ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਕੀ ਕਿਹਾ ਸੀਗਾ? ਇਹੀ ਗੱਲ ਉਹਨਾਂ ਕਹੀ ਸੀ ਭਾਈ ਅੰਮ੍ਰਿਤਪਾਲ ਦੀ ਜਿਹੜੀ ਆ ਪੈਰੋਲ ਦੇ ਉੱਤੇ ਵੀ ਰਸ਼ੀਦ ਸ਼ੇਖ ਨੂੰ ਤੁਸੀਂ ਪੈਰੋਲ ਦੇ ਦਿੱਤੀ ਤੇ ਭਾਈ ਅੰਮ੍ਰਿਤਪਾਲ ਨੂੰ ਨਹੀਂ। ਦੋਹਰੇ ਕਾਨੂੰਨ ਨੇ। ਕੁਲਦੀਪ ਸੈਂਗਰ ਜਿਹਨੂੰ ਉਮਰ ਕੈਦ ਹੋਈ ਹੈ, 10 ਸਾਲ ਸਿਰਫ 2 ਸਜ਼ਾਵਾਂ ਹੋਈਆਂ ਨੇ, ਉਹਦੀ 1 ਸਾਲ ਦੀ ਉਮਰ ਕੈਦ ਤੁਸੀਂ ਸਸਪੈਂਡ ਕਰ ਰਹੇ ਹੋ, ਕਿਉਂਕਿ ਉਹ ਭਾਜਪਾ ਦਾ ਸਾਬਕਾ ਵਿਧਾਇਕ, ਉਹਦੀ ਘਰ ਦੀ ਵੀ ਵਿਧਾਇਕ, ਅੱਜ ਵੀ ਵਿਧਾਇਕ। ਇਹ ਬਿਲਕੁਲ ਠੀਕ ਹੈ ਤੇ ਦੋਹਰੇ ਕਾਨੂੰਨ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀ ਜੇ ਆਪਾਂ ਗੱਲ ਕਰ ਲਈਏ ਨਾ, ਦੋ ਗੱਲਾਂ ਨੇ। ਕਹਿੰਦੇ ਬੇਸ਼ਰਮ ਦੀ ਢੂਈ ਤੇ ਦਰਖਤ ਉੱਗਿਆ ਸੀ, ਕਹਿੰਦੇ ਛਾਵੇਂ ਬਵਾਂਗੇ ਯਾਰ, ਕੋਈ ਗੱਲ ਨਹੀਂ। ਤੇ ਮੂਰਖਾਂ ਦੀ ਡਾਲ ਡੁੱਲ ਗਈ ਤੇ ਪੁੱਛਿਆ ਉਹਨਾਂ ਨੂੰ, ਭਾਈ ਇਹ ਕੀ? ਕਹਿੰਦੇ ਜੀ ਤੇ ਇਦਾਂ ਹੀ ਖਾਂਦੇ ਹੁੰਦੇ ਸੀ, ਡੋਲ੍ਹ ਕੇ ਖਾਂਦੇ ਹੁੰਦੇ ਸੀ। ਉਹ ਮਜੀਠੇ ਦਾ ਹਾਲ ਸੀ। ਬਾਹਰ ਨਿਕਲ ਕੇ ਬੜ੍ਹਕਾਂ ਮਾਰੀਆਂ, ਇੰਨਾ ਕੁਛ ਕਿਹਾ, ਮੁੱਛਾਂ ਨੂੰ ਤਾਅ ਦਿੱਤੇ, ਕਿਹੜਾ ਕੰਮ ਕਿਹੜਾ ਕੰਮ ਨਹੀਂ ਕੀਤਾ। ਨਾਲ ਕਿਹਾ ਜੀ ਰੰਗੇ ਬਿੱਲਿਆਂ ਨੂੰ ਕਹਿ ਦਿਓ ਜੀ ਟਾਈਗਰ ਅਭੀ ਜਿੰਦਾ ਹੈ।
ਫਿਰ ਤੁਸੀਂ ਵੇਖੋ, ਬਿਕਰਮ ਸਿੰਘ ਮਜੀਠੀਆ ਨੇ ਕਿਹਾ ਜਿਹਨੇ ਹਮਲੇ ਕੀਤੇ ਮੁੱਖ ਮੰਤਰੀ ਦੇ ਉੱਤੇ, ਮੈਨੂੰ ਚੈੱਕ ਕਰਨ ਵਾਸਤੇ 32 ਕੈਮਰੇ ਲਾਏ ਸੀਗੇ। ਇਹ ਭਾਈ ਸਿਕਿਉਰਿਟੀ ਦਾ ਮਾਮਲਾ ਵਾ, ਤੇਰੇ ਤੇ ਭਾਵੇਂ 32 ਛੱਡ ਕੇ 64 ਵੀ ਲਾਉਂਦੇ ਤਾਂ ਕੋਈ ਗੱਲ ਨਹੀਂ ਸੀ। ਜੇ ਇਤਰਾਜ਼ ਸੀ ਤੁਸੀਂ ਕੋਰਟ 'ਚ ਕਰ ਦੇਣਾ ਰਿਟ ਪਾ ਦਿਓ ਐਪਲੀਕੇਸ਼ਨ ਵੀ ਮੇਰੇ ਤੇ ਕੈਮਰੇ ਕਿਉਂ ਆਏ ਨੇ ਇੰਨੇ ਜਿੰਨੇ ਜੀ। ਦੂਸਰੀ ਚੀਜ਼ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਲੋਕ, ਜਿਹੜੇ ਲੀਡਰ ਅੱਜ ਅਕਾਲੀ ਆਗੂ ਦਾ ਸਵਾਗਤ ਕਰ ਰਹੇ ਆ, ਇਹਨੂੰ ਇਨਸਾਫ ਦੀ ਜਿੱਤ ਕਹਿ ਰਹੇ ਆ, ਸੱਚਾਈ ਦੀ ਜਿੱਤ ਕਹਿ ਰਹੇ ਨੇ, ਉਹਨਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਵੀ ਕੀ ਅਕਾਲੀ ਇੱਕ ਭ੍ਰਿਸ਼ਟਾਚਾਰੀ ਦੀ ਸਪੋਰਟ ਕਰਨਗੇ। ਇਹਦੀ ਕਿਉਂ ਕੀਤੀ ਜਾ ਰਹੀ ਹੈ ਵੀ ਸੁਖਬੀਰ ਸਿੰਘ ਬਾਦਲ ਦਾ ਸਾਲਾ ਵਾ, ਸੁੱਚਾ ਸਿੰਘ ਲੰਗਾਹ ਤੇ ਭੀੜ ਬਣੀ ਸੀਗੀ ਤੇ ਕੀ ਕਿਹਾ ਸੀ ਲੋਕਾਂ ਨੇ? ਸਾਡੇ ਲੋਕਾਂ ਦੀਆਂ ਕਰਤੂਤਾਂ ਨੂੰ ਦੱਸਣ ਲੱਗਾ ਮੈਂ। ਜਦੋਂ ਉਹ ਬਾਹਰ ਆਇਆ ਸੀ, ਉਹਨੂੰ ਪੇਸ਼ ਕੀਤਾ ਗਿਆ ਸੀ ਅਦਾਲਤ ਦੇ, ਤੇ ਉੱਥੇ ਉਹਦੇ ਸਿਪਾਹ ਸਾਲਾਰ ਕਹਿੰਦੇ ਸੀ ਲਗਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੜਾ ਹਾਸਾ ਪਿਆ ਸੀ ਉੱਥੇ ਵੀ ਇਹ ਸੋਚ ਆ ਉਹਦੀ। ਲੰਗਾਹ ਨੂੰ ਤੁਸੀਂ 5 ਮਿੰਟ ਨਹੀਂ ਲਾਏ। ਇੱਕ ਵੀਡੀਓ ਵਾਇਰਲ ਉਹਦੀ ਹੁੰਦੀ ਆ ਜਿਹੜੀ ਅਸ਼ਲੀਲ ਸੀਗੀ, ਬਲਿਊ ਸੀਗੀ, ਤੁਸੀਂ ਆਪਣੇ ਅਕਾਲੀ ਦਲ ਚੋਂ ਵੀ ਕੱਢ ਦਿੱਤਾ ਤੇ ਤੁਸੀਂ akal takhat ਨੂੰ ਪੰਜ ਵਿੱਚ ਵੀ ਕਢਵਾ ਦਿੱਤਾ। ਜਿਹਨੇ 790 ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਲੁੱਟੀ ਆ ਤੇ ਉਹਨੂੰ ਤੁਸੀਂ ਸਵਾਗਤ ਕਰਨੇ ਹੋ ਜੀ, ਇਹ ਨਿਰਦੋਸ਼ ਆ ਜੀ, ਇਹਦੇ ਕੋਲ ਕਸੂਰ ਹੀ ਕੋਈ ਨਹੀਂ ਹੈਗਾ। ਇਹ ਆ ਸਾਡੀ ਮਾਨਸਿਕਤਾ। ਉਹ ਕਹਿੰਦੇ ਜੀ ਮੈਨੂੰ ਇਹਨੇ ਮਰਵਾ ਦੇਣਾ ਸੀ ਭਗਵੰਤ ਮਾਨ, ਮੈਂ ਤੇ ਬਾਬਿਆਂ ਦਾ ਧੰਨਵਾਦ ਕਰਦਾ, ਮੈਂ ਬਾਬੇ ਗਲਵਾਲੀ ਵਾਲਿਆਂ ਦਾ ਧੰਨਵਾਦ ਕਰਦਾ, ਮੈਂ ਭਗਤਾਂ ਦਾ ਧੰਨਵਾਦ ਕਰਦਾ, ਮੈਂ ਜਿਹੜੇ ਸਾਡੇ ਹੈਗੇ ਆ ਅਕਾਲੀ ਦਲ ਬਾਦਲ ਦੇ ਵਰਕਰ ਦਾ ਧੰਨਵਾਦ ਕਰਦਾ ਵਾ, ਮੈਂ ਡੇਰਾ ਰਾਧਾ ਸੁਆਮੀ ਦਾ ਧੰਨਵਾਦ ਕਰਦਾ। ਗੁਰੂ ਰਾਮਦਾਸ ਧੰਨਵਾਦ ਕਿਤੇ ਨਹੀਂ ਆਇਆ। ਪੂਰੀ ਸਪੀਚ ਸੁਣੋ, ਗੁਰੂ ਰਾਮਦਾਸ ਦਾ ਧੰਨਵਾਦ ਕਰਨ ਦਾ ਕਿਤੇ ਵੀ ਜ਼ਿਕਰ ਨਹੀਂ ਆਇਆ। ਤੇ ਮੈਂ ਇਹ ਕਈ ਵਾਰੀ ਕਹੀ ਗੱਲ ਵੀ ਇਹ ਦਰਬਾਰ ਸਾਹਿਬ ਮੱਥਾ ਟੇਕਣ ਜਾਣ ਨਾ ਜਾਣ, ਇਹ ਗਲਵਾਲੀ ਮੱਥਾ ਟੇਕਣ ਜ਼ਰੂਰ ਜਾਂਦੇ ਨੇ। ਉਹ ਕਹਿੰਦਾ ਫਿਰ ਉਹਨੂੰ ਭਗਵੰਤ ਮਾਨ ਨੂੰ ਚੈਲੰਜ ਕਰਨਾ ਵੀ ਜਾ ਬੇਸ਼ੱਕ ਮੇਰੀ ਤੂੰ ਸਿਕਿਉਰਿਟੀ ਵੀ ਵਿਡਰਾ ਕਰ ਲਈ, ਮੈਂ ਤੇ ਪੰਜਾਬ ਦੇ ਮਜ਼ਦੂਰ ਦੇ ਹੱਕ 'ਚ ਵੀ, ਕਿਸਾਨ ਦੇ ਹੱਕ ਵਿੱਚ ਵੀ, ਮੁਲਾਜ਼ਮ ਦੇ ਹੱਕ 'ਚ ਵੀ, ਹਰ ਇੱਕ ਦੇ ਹੱਕ 'ਚ ਬੋਲੂੰਗਾ ਮੈਂ, ਵਪਾਰੀ ਦੀ ਵੀ ਗੱਲ ਕਰੂੰਗਾ, ਮੈਂ ਸਾਰਿਆਂ ਦੀ ਮੈਂ ਗੱਲ ਕਰੂੰਗਾ, ਤੂੰ ਜੋ ਕਰਨਾ ਕਰ ਲਈ, ਲਾਅ ਐਂਡ ਆਰਡਰ ਦੇ ਖਿਲਾਫ ਬੋਲੂੰਗਾ।
ਤੁਹਾਨੂੰ ਪਤਾ ਹੋਏਗਾ ਅੱਜ ਜਦੋਂ ਇਹਦੀ ਬੇਲ ਦਾ ਮੁਚਲਕਾ ਭਰਿਆ ਜਾ ਰਿਹਾ ਸੀਗਾ ਤੇ ਸਰਕਾਰੀ ਵਕੀਲ ਨੇ ਇਹ ਗੱਲ ਕਹੀ ਸੀਗੀ ਵੀ ਪੰਜਾਬ ਦੇ ਵਿੱਚ ਮਜੀਠੀਏ ਨੂੰ ਬੈਨ ਕੀਤਾ ਜਾਵੇ। ਅਦਾਲਤ ਨੇ ਬੈਨ ਨਹੀਂ ਕੀਤਾ, ਕੋਈ ਸ਼ਰਤ ਨਹੀਂ ਲਾਈ ਉਹਦੇ ਤੇ। ਇਹਦਾ ਮਤਲਬ ਸਭ ਘਾਲਾ ਮਾਲਾ ਚੱਲਣ ਡਿਆ। ਦੂਸਰੀ ਚੀਜ਼ ਕਹਿੰਦਾ ਜੀ ਪ੍ਰੈਸ ਵਾਲੇ ਵੀ ਜਿਹੜੇ ਇਹ ਅੱਗੇ ਕਰਦੇ ਸੀ ਸਿਰਫ ਆਪਣੇ ਕਰਦੇ ਸੀ, ਸਰਕਾਰ ਪ੍ਰਸਤ ਜਿਹੜੇ ਨਿਰਪੱਖ ਜਿਹੜੇ ਬੰਦੇ ਸੀ ਉਹਨਾਂ ਨੂੰ ਅੱਗੇ ਨਹੀਂ ਛੋੜ ਦਿੱਤਾ ਜਾਂਦਾ। ਉਹ ਕਹਿੰਦੇ ਜੀ ਹਫ਼ਤੇ 'ਚ 2 ਮੁਲਾਕਾਤਾਂ ਹੁੰਦੀਆਂ ਸੀਗੀਆਂ, ਮੇਰੀ ਮੁਲਾਕਾਤ ਵੀ ਨਹੀਂ ਹੋਣ ਦਿੰਦੇ ਸੀ ਪਰਿਵਾਰ ਨਾਲ, ਕਈ ਮੇਰੇ ਰਿਸ਼ਤੇਦਾਰ ਮਿਲਣਾ ਨੂੰ ਵਾਪਸ ਮੋੜ ਦਿੱਤਾ ਗਿਆ। ਸੁਖਵਿੰਦਰ ਜੀ ਗੱਲ ਇਹ ਨਹੀਂ, ਗੱਲ ਸਿਰਫ ਇਹ ਵੀ ਤੁਸੀਂ ਸ਼ੁਕਰ ਕਰੋ ਵੀ ਤੁਸੀਂ ਬਾਹਰ ਆ ਗਏ ਹੋ, ਅਜੇ ਕੇਸ ਲੜਨਾ ਹੈ ਤੁਸੀਂ, ਕੇਸ ਦੇ ਵਿੱਚੋਂ ਕੀ ਨਿਕਲਣਾ ਇਹ ਨਹੀਂ ਪਤਾ। ਤੁਸੀਂ ਆਪਣੀ ਫਿਰ ਲੀਡਰ ਦਾ ਧੰਨਵਾਦ ਕਰਦੇ ਨੇ, ਕਹਿੰਦੇ ਜੀ ਮੈਂ ਕੈਪਟਨ ਸਾਹਿਬ ਦਾ ਧੰਨਵਾਦ ਕਰਦਾ, ਜਾਖੜ ਸਾਹਿਬ ਦਾ ਧੰਨਵਾਦ ਕਰਦਾ ਹਾਂ। ਜਾਖੜ ਸਾਹਿਬ ਨੇ ਇਹ ਗੱਲ ਕਹਿਤੀ ਸੀ ਨਾ, ਕਲੀਨ ਚਿੱਟ ਮਿਲ ਗਈ ਮਜੀਠੇ ਨੂੰ। ਤਰੁਣ ਚੁੱਘ ਦਾ ਧੰਨਵਾਦ ਕਰਦਾ ਵਾਂ, ਰਵਨੀਤ ਬਿੱਟੂ ਦਾ ਧੰਨਵਾਦ ਕਰਦਾ ਵਾਂ, ਸੁਖਬੀਰ ਬਾਦਲ ਤੇ ਬੀਬੀ ਹਰਸਿਮਰਤ ਬਾਦਲ ਦਾ ਧੰਨਵਾਦ ਕਰਦਾ ਵਾਂ। ਸੁਖਪਾਲ ਖਹਿਰਾ ਨੇ ਕਹਿੰਦਾ ਜਿਹੜੀ ਪੇਸ਼ਕਾਰੀ ਕੀਤੀ ਉਹ ਬਹੁਤ ਵਧੀਆ ਕੀਤੀ ਆ। ਪ੍ਰਤਾਪ ਬਾਜਵੇ ਦਾ ਮੈਂ ਧੰਨਵਾਦ ਕਰਦਾ। ਤੇ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿਆਂ, ਚੰਨੀ ਦਾ ਧੰਨਵਾਦ ਵੀ ਕੀਤਾ ਜਿਹਨੇ ਇਹਦੇ ਖਿਲਾਫ ਪਹਿਲਾ ਪਰਚਾ ਦਰਜ ਕੀਤਾ ਸੀ 20 ਦਸੰਬਰ 2022 ਨੂੰ। ਉਹ ਚੰਨੀ ਦੀ ਸਰਕਾਰ ਵੇਲੇ ਹੋਇਆ ਸੀ ਡਰੱਗ ਦਾ ਪਰਚਾ ਜਿਹੜਾ, ਉਹਦਾ ਵੀ ਧੰਨਵਾਦ ਕੀਤਾ ਵੀ ਮੇਰੇ ਹੱਕ 'ਚ ਬੋਲੇ ਨੇ। ਖੁਦਾ ਨਾ ਖਾਸਤਾ ਇਹ ਕੇਸ ਦਾ ਨਿਪਟਾਰਾ ਨਹੀਂ ਹੁੰਦਾ ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜੇ ਕਾਂਗਰਸ ਸਰਕਾਰ ਆਉਂਦੀ ਆ ਤੇ ਉਹ ਇਹਦਾ ਪਰਚਾ ਵਿਡਰਾ ਕਰੇਗੀ। ਜੇ ਵਿਡਰਾ ਨਹੀਂ ਕਰੇਗੀ ਤੇ ਇੰਨਾ ਕੁ ਕਮਜ਼ੋਰ ਕਰੇਗੀ ਉਹਨੂੰ ਵੀ ਉਹ ਬਰੀ ਹੋ ਜਾਵੇ। ਕਿਉਂ ਜਿਹੜੇ ਉਹ ਧੰਨਵਾਦ ਕਰਨਾ ਉਹਦੇ ਹੱਕ 'ਚ ਬੋਲਣ ਦੇ ਤੇ ਇਹਦਾ ਆਟੋਮੈਟਿਕਲੀ ਹੈ ਨਾ, ਸਗੋਂ ਤਾਂ ਚਾਹੀਦਾ ਤੇ ਇਹ ਸੀਗਾ ਭਾਈ ਜਿਹਨੇ ਪੰਜਾਬ ਨੂੰ ਲੁੱਟਿਆ ਵਾ ਤੇ ਕੁੱਟਿਆ ਉਹਨੂੰ ਮਾਫੀ ਨਹੀਂ ਮਿਲਣੀ ਚਾਹੀਦੀ। ਹੁਣ ਕਹਿੰਦਾ ਜੀ ਮੇਰੇ ਬੰਦਿਆਂ ਦੇ ਉੱਤੇ ਪਰਚੇ ਕੀਤੇ ਝੂਠੇ, ਬਿਲਕੁਲ ਕੀਤੇ, ਤੁਸੀਂ ਘੱਟ ਕੀਤੀ ਸੀ। ਜਸਟਿਸ ਮਹਿਤਾਬ ਸਿੰਘ ਦੀ ਅਗਵਾਈ ਹੇਠ ਇੱਕ ਮੈਂਬਰੀ ਕਮਿਸ਼ਨ ਬਣਦਾ captain ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਤੇ ਸੈਂਕੜੇ ਪਰਚੇ ਜਿਹੜੇ ਤੁਸੀਂ ਝੂਠੇ ਦਰਜ ਕੀਤੇ ਸੀ ਉਹ ਸਾਰੇ ਰੱਦ ਕੀਤੇ ਸੀ। ਸਭ ਤੋਂ ਵੱਧ ਪਰਚੇ ਮਜੀਠੇ ਹਲਕੇ 'ਚ ਵੱਧ ਹੋਏ ਸੀਗੇ ਨਜਾਇਜ਼, ਉਹ ਸਾਰੇ ਰੱਦ ਕੀਤੇ ਸੀ।
ਇਸ ਕਰਕੇ ਚੀਕਾਂ ਮਾਰਨ ਦੀ ਲੋੜ ਨਹੀਂ ਹੈਗੀ। ਗੱਲ ਤੇ ਆ ਵੀ ਤੁਸੀਂ ਪਤੇ ਦੀ ਗੱਲ ਕਰੋ ਤੇ ਫਿਰ ਤੁਸੀਂ ਜਿਹੜੀ ਕਹਿੰਦੇ ਮੁੱਛਾਂ ਨੂੰ ਤਾਅ ਦਿੰਦੇ ਤੇ ਮੁੱਛਾਂ ਨੂੰ ਤਾਅ ਤਾਂ ਮੈਂ ਦਿਊਂ। ਮੈਂ ਤੇ ਅੰਦਰ ਬੜੀ ਮੌਜ ਨਾਲ ਕੱਟੇ ਨੇ ਤੇ ਬਾਹਰ ਜਿਹੜਾ ਭਗਵੰਤ ਮਾਨ ਉਹ ਮੇਰੇ ਰਾਗ ਲਾਪਦਾ ਰਿਹਾ, ਇਹਨੂੰ ਨੀਂਦ ਨਹੀਂ ਆਉਂਦੀ ਰਹੀ। ਅਗਲਿਆਂ ਨੇ ਕਹਿਤਾ ਵੀ ਅਸੀਂ ਰਿਵਿਊ ਪਟੀਸ਼ਨ ਪਾਵਾਂਗੇ। ਅਸੀਂ ਚਾਹੁੰਦੇ ਹਾਂ ਵੀ ਭਗਵਾਨ ਇਹ ਮਜੀਠੀਏ ਨੂੰ ਸਿਰਫ ਸਾਰਿਆਂ ਦਾ ਧੰਨਵਾਦ ਕਰ ਦੇਣਾ ਚਾਹੀਦਾ ਸੀ, ਸੁਪਰੀਮ ਕੋਰਟ ਦਾ ਧੰਨਵਾਦ ਕਰ ਦੇਣਾ ਚਾਹੀਦਾ, ਇੰਨੀ ਗੱਲ ਕਹਿ ਕੇ ਆ ਜਾਂਦਾ। ਉਦੋਂ ਬੋਲਦਾ ਜਦੋਂ ਬਰੀ ਹੁੰਦਾ, ਫਿਰ ਕਹਿੰਦਾ ਮੇਰੇ ਤੇ ਝੂਠਾ ਪਰਚਾ ਦਰਜ ਕੀਤਾ। ਝੂਠਾ ਵੇਖੋ, ਅਸ਼ਲੀਲ ਵੀਡੀਓ ਹੋਣ ਦੇ ਬਾਵਜੂਦ ਲੰਗਾਹ ਬਰੀ ਹੋ ਗਏ ਤੇ ਬਾਕੀ ਕਿਹੜੀ ਗੱਲ, ਇਹ ਕਿਹੜਾ ਬਰੀ ਹੋਊਗਾ? ਇੰਡੀਆ ਦੇ ਵਿੱਚ ਸਭ ਵਿਕਾਊ ਹੈ, ਵਿਕਾਊ ਹੈ, ਵਿਕਾਊ ਹੈ ਸਭ, ਜੋ ਮਰਜ਼ੀ ਖਰੀਦ ਲਓ। ਇਸ ਕਰਕੇ ਜਿਹੜੀ ਗੱਲ ਬਿਕਰਮ ਸਿੰਘ ਮਜੀਠੀਆ ਕਰ ਰਿਹਾ ਸੀ, ਭਾਈ ਮਜੀਠੀਆ ਨੂੰ ਚਾਹੀਦਾ ਸੀ ਵੀ ਬੜੇ ਸਲੀਕੇ ਤੇ ਤਰੀਕੇ ਨਾਲ ਗੱਲ ਕਰਦਾ ਵੀ ਮੈਂ ਧੰਨਵਾਦੀ ਆਪਣੇ ਵਰਕਰਾਂ ਦਾ, ਆਪਣੀ ਪਾਰਟੀ ਦਾ, ਆਪਣੇ ਸਹਿਯੋਗੀਆਂ ਦਾ, ਜਿਨ੍ਹਾਂ ਨੇ ਮੇਰੀਆਂ ਅਰਦਾਸਾਂ ਕੀਤੀਆਂ ਤੇ ਮੈਂ ਬਾਹਰ ਆ ਗਿਆ, ਮੇਰੀ ਬੇਲ ਹੋ ਗਈ ਤੇ ਮੈਨੂੰ ਇਹ ਉਮੀਦ ਹੈ ਵੀ ਮੇਰਾ ਕੇਸ 'ਚ ਮੈਂ ਬਰੀ ਹੋਊਂਗਾ। 790 ਕਰੋੜ ਦਾ ਕੇਸ ਹੋਵੇ ਤੇ 295 ਗਵਾਹ ਹੋਣ ਤੇ ਸੁਪਰੀਮ ਕੋਰਟ ਫੇਰ ਵੀ ਉਹਨੂੰ ਬੇਲ ਦੇ ਦੇਵੇ। ਤੇ ਮੈਂ ਸੋਚਦਾ ਵੀ ਜਸਟਿਸ ਚੰਦਰਚੂੜ ਨੇ ਇੱਕ ਰਵਾਇਤ ਬਣਾਈ ਸੀ ਨਾ, ਉਹਨੇ ਕਿਹਾ ਸਾਡੇ ਕੋਲ 70 ਕੇਸ ਹੁੰਦੇ ਆ ਡੇਲੀ ਸੁਪਰੀਮ ਕੋਰਟ ਦੇ ਵਿੱਚ, ਅਸੀਂ ਉੱਤੇ ਸੁਣਵਾਈ ਕਰਦੇ ਹਾਂ। ਉਹਨੇ ਕਿਹਾ ਜੇਲ੍ਹ ਨਹੀਂ ਬੇਲ। ਇਹ ਸ਼ੁਰੂ ਕਿੱਥੋਂ ਕੀਤਾ ਸੀ? ਲਖੀਮਪੁਰ ਕੇਸ ਤੋਂ। ਲਖੀਮਪੁਰ ਕੇਸ ਦੇ ਵਿੱਚ ਜਦੋਂ ਸੁਸ਼ੀਲ ਟੈਣੀ ਦਾ ਮੁੰਡਾ ਸੁਸ਼ੀਲ ਮਿਸ਼ਰਾ, ਉਹਨੂੰ ਜ਼ਮਾਨਤ ਹਾਈ ਕੋਰਟ ਦੇ ਦਿੰਦੀ ਹੈ ਤੇ ਸੁਪਰੀਮ ਕੋਰਟ ਨੋਟਿਸ ਦਿੰਦਾ ਤੇ ਫਿਰ ਜ਼ਮੀਨ ਉਹ ਜ਼ਮਾਨਤ ਰੱਦ ਕੀਤੀ ਜਾਂਦੀ, ਰਿਵਿਊ ਪਟੀਸ਼ਨ ਤੇ ਉਹ ਰੱਦ ਕੀਤੀ ਜਾਂਦੀ ਹੈ। ਫਿਰ ਉਹ ਸੁਪਰੀਮ ਕੋਰਟ ਜਾਂਦਾ ਵਾ, ਸੁਪਰੀਮ ਕੋਰਟ ਚੀਫ ਜਸਟਿਸ ਨੂੰ ਸੌਰੀ ਸੈਸ਼ਨ ਜੱਜ ਨੂੰ ਪੁੱਛਦੀ ਵੀ ਕਿੰਨਾ ਸਮਾਂ ਲੱਗੂਗਾ? ਉਹ ਕਹਿੰਦੇ ਜੀ ਘੱਟੋ ਘੱਟ 4 ਸਾਲ। ਉਹ ਕਹਿੰਦੇ ਵੀ 4 ਸਾਲ ਵਾਸਤੇ ਅਸੀਂ ਇਹਨੂੰ ਅੰਦਰ ਜੇਲ੍ਹ 'ਚ ਨਹੀਂ ਰੱਖ ਸਕਦੇ। ਕੱਲ੍ਹ ਨੂੰ ਬਰੀ ਹੋ ਜਾਂਦਾ ਤੇ ਇਹਦਾ ਜਿਹੜਾ ਮੁਆਵਜ਼ਾ ਕੌਣ ਦੇਊਗਾ ਮੁੜ? ਉਹਨਾਂ ਨੇ ਸ਼ਰਤਾਂ ਦੇ ਤਹਿਤ ਰਿਹਾਈ ਕੀਤੀ ਸੀ ਉਹਦੀ ਵੀ ਤੂੰ ਯੂਪੀ 'ਚ ਨਹੀਂ ਵੜ ਸਕਦਾ, ਦਿੱਲੀ 'ਚ ਰਹਿ ਸਕਦਾ, ਤੂੰ ਯੂਪੀ 'ਚ ਰਹਿ ਸਕਦਾ। ਤੇ ਬਿਕਰਮ ਮਜੀਠੀਆ ਤੇ ਕਿਸੇ ਪ੍ਰਕਾਰ ਦੀ ਐਸੋ ਦੀ ਕੋਈ ਸ਼ਰਤ ਨਹੀਂ ਲਾਈ ਗਈ ਜਿਹੜੀ ਕੋਰਟ ਨੂੰ ਲਾਉਣੀ ਚਾਹੀਦੀ। ਇਹਦਾ ਮਤਲਬ ਕਿਤੇ ਨਾ ਕਿਤੇ ਕਹਾਣੀ ਕੁਝ ਹੋਰ ਵੀ ਹੈਗੀ ਹੈ। ਹਾਈ ਕੋਰਟ ਦਾ ਇੱਕ ਜੱਜ, ਮੈਂ ਨਾਂ ਨਹੀਂ ਲੈਣਾ ਉਹਦਾ, ਅਕਾਲੀ ਦਲ ਦਾ ਜਿਹੜਾ ਵੀ ਕੇਸ ਚੱਲਦੇ ਉਹ ਅਕਾਲੀ ਦਲ ਦੇ ਹੱਕ 'ਚ ਉਹਨੇ ਫੈਸਲਾ ਦੇਣੇ ਦੇਣਾ। ਕਿਉਂ? ਬਿਕਰਮ ਮਜੀਠੇ ਦੇ ਇੱਕ ਸਿਪਾਹ ਸਲਾਰ ਦਾ ਉਹ ਜੀਜਾ, ਜਦੋਂ ਉਹਦੇ ਕੇਸ ਦੇ ਵਕੀਲ ਵੀ ਕਹਿੰਦੇ ਜੀ ਲੋੜ ਹੀ ਨਹੀਂ ਕੇਸ ਲੜਨ ਦੀ, ਹੁਣ ਜਿੰਨੀ ਮਰਜ਼ੀ ਬਹਿਸ ਕਰ ਲਓ ਤੇ ਇਹਨਾਂ ਨੇ ਫੈਸਲਾ ਉਹਨਾਂ ਹੱਕ ਦੇਣਾ ਹੀ ਦੇਣਾ। ਇਸ ਕਰਕੇ ਬਿਕਰਮ ਮਜੀਠੀਆ ਨੂੰ ਧੰਬਲ ਤੋਂ ਕੰਮ ਲੈਣਾ ਚਾਹੀਦਾ ਸੀ, ਉਹਨੇ ਫਿਰ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰ ਲਿਆ ਵਾ। ਤੇ ਤੁਹਾਨੂੰ ਪਤਾ ਹੋਏਗਾ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਕੇਸ ਅਜੇ ਪੈਂਡਿੰਗ ਪਿਆ। ਉਹ ਕੇਸ ਕਿਹੜਾ ਸੀ? ਉਹ ਕੇਸ ਇਹ ਸੀ ਵੀ ਜਦੋਂ ਵਿਜੀਲੈਂਸ ਨੂੰ 25 ਜੂਨ ਨੂੰ ਇਹਦੇ ਘਰੋਂ ਫੜਨ ਵਾਸਤੇ ਗਈ ਆ ਤੇ ਇਹਨਾਂ ਨੇ ਉਹਦਾ ਵਿਰੋਧ ਕੀਤਾ ਸੀ ਤੇ ਉਹਨੇ ਸਿਪਾਹ ਸਾਲ ਬੁਲਾ ਕੇ ਆਪਣੇ ਜਿਹੜੇ ਸੀਗੇ ਉਹਨਾਂ ਕੋਈ ਵਿਰੋਧ ਕਰਾਇਆ ਸੀ, ਨਾਅਰੇਬਾਜ਼ੀ ਵੀ ਕਰਾਈ ਸੀ ਉਹਦੀ। ਤੇ ਫਿਰ ਉਹਨਾਂ ਅਫਸਰਾਂ ਇਹ ਵੀ ਗੱਲ ਕਹੀ ਸੀ ਵੀ ਜਦੋਂ ਅਸੀਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਲਿਆ ਰਹੇ ਸੀ ਕਿ ਸਾਨੂੰ ਉਦੋਂ ਵੀ ਰਸਤੇ ਵਿੱਚ ਧਮਕੀਆਂ ਮਿਲਦੀਆਂ ਰਹੀਆਂ, ਦਿੰਦਾ ਰਿਹਾ। ਉਹ ਕੇਸ ਪੈਂਡਿੰਗ ਆ। ਜਿੱਦਣ ਉਹਦੇ ਕੇਸ ਤੇ ਸੁਣਵਾਈ ਹੋ ਗਈ, ਜੇ ਮੁੱਖ ਮੰਤਰੀ ਨੇ ਸ਼ੁਰੂ ਕਰ ਦਿੱਤਾ ਤੇ ਫਿਰ ਇਹਦਾ ਮਤਲਬ ਵੀ 3-4 ਮਹੀਨੇ ਹੋਰ ਜੇਲ੍ਹ ਕੱਟਣੀ ਪਊ। ਤੇ ਬਿਕਰਮ ਜੀ ਕਿਹਾ ਵਾ, ਮੈਨੂੰ ਪਤਾ ਵਾ, ਮੈਨੂੰ ਫਿਰ ਜੇਲ੍ਹ ਆਉਣਾ ਪੈ, ਮੈਂ ਆਉਣਾ ਪੈ ਸਕਦਾ। ਕਿਹਾ ਬਿਕਰਮ ਮਜੀਠੀਆ ਨੇ, ਹੋਰ 10 ਦਿਨ ਕਟਾ ਲਈ ਕਟਾਉਣੀ ਮੈਨੂੰ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਮਾਮਲਾ ਵਾ ਉਹ ਕਾਫੀ ਗੰਭੀਰ ਆ। 790 ਕਰੋੜ ਦਾ ਮਾਮਲਾ, 295 ਗਵਾਹ ਨੇ, 40,000 ਪੇਜ ਦਾ ਜਿਹੜਾ ਚਲਾਨ ਪੇਸ਼ ਕੀਤਾ ਗਿਆ ਵਾ। ਫਿਰ 11,000 ਦਾ ਜਿਹੜਾ ਹਰਪ੍ਰੀਤ ਸਿੰਘ ਜਿਹੜਾ ਸਿਪਾਹ ਸਲਾਰ ਸੀਗਾ ਦਾ ਗੁਲਾਟੀ, ਉਹਦਾ ਪੇਸ਼ ਕੀਤਾ ਗਿਆ ਵਾ। ਪਰ ਇਹ ਸਮਝ ਨਹੀਂ ਆਈ ਵੀ ਗਜਪਤ ਸਿੰਘ ਨੂੰ ਨੋਟਿਸ ਵੀ ਜਾਰੀ ਕੀਤਾ, ਗਨੀਮ ਕੌਰ ਨੂੰ ਨੋਟਿਸ ਜਾਰੀ ਕੀਤਾ, ਲੇਕਿਨ ਵਿਜੀਲੈਂਸ ਮੁੜ ਕੇ ਚੁੱਪ ਕਿਉਂ ਰਹੀ, ਮੁੜ ਕੇ ਕਿਉਂ ਨਹੀਂ ਉਹਦੀ ਪੁੱਛ ਪੜਤਾਲ ਕੀਤੀ ਗਈ? ਇਸ ਕਰਕੇ ਬਿਕਰਮ ਸਿੰਘ ਮਜੀਠੀਆ ਨੇ ਬਾਹਰ ਨਿਕਲੇ, ਆਪਣੇ ਬੜਕਾਂ ਤੇ ਮਾਰੀਆਂ ਬਹੁਤ। ਹੁਣ ਬੜਕਾਂ ਤੇ ਖਰੇ ਉਤਰਦੇ ਕਿ ਨਹੀਂ ਉਤਰਦੇ ਇਹ ਤੇ ਸਮਾਂ ਦੱਸੂਗਾ ਜੀ। ਉਹ ਕਹਿੰਦੇ ਜੀ ਸਿਕਿਉਰਿਟੀ ਨਾਲ ਕੰਪਰੋਮਾਈਜ਼ ਕੀਤਾ, ਬਾਬੇ ਦੇ ਅੰਦਰ ਗਿਆ ਤੇ ਬਾਬੇ ਦੀ ਸਿਕਿਉਰਿਟੀ ਨਹੀਂ ਜਾਣ ਦਿੱਤੀ। ਭਾਈ ਅੰਦਰ ਸਿਕਿਉਰਿਟੀ ਉਹਨਾਂ ਦੀ ਹੈਗੀ ਹੈ, ਬਾਬੇ ਦੀ ਜੇਲ੍ਹ ਦੇ ਅੰਦਰ ਸਿਕਿਉਰਿਟੀ ਉਹਨਾਂ ਨੇ ਕਰਨੀ ਹੈ। ਪਰ ਬਾਬੇ ਦੀਆਂ ਸਰਗਰਮੀਆਂ ਜਿਹੜੀਆਂ ਨੇ ਉਹ ਕਾਫੀ ਚਿੰਤਾਜਨਕ ਨੇ ਉਹਦੇ ਸ਼ਰਧਾਲੂਆਂ ਵਾਸਤੇ।